ਤਾਂ ਫਿਰ ਪਰਮਾਤਮਾ ਨਾਲ ਕਿਸ ਤਰ੍ਹਾਂ ਸੰਬੰਧ ਜੁੜੇ? ਭਾਵੇਂ ਪਹਿਲੀ ਪੰਕਤੀ ਸਤਿਗੁਰੂ ਕਹਿ ਗਏ ਨੇ, ਤਾਂ ਫਿਰ ਅੱਗੇ ਖੋਲ੍ਹਦੇ ਨੇ, ਫੇਰ ਕੇ ਅੱਗੇ ਰਖੀਏ ਜਿਤ ਦਿਸੇ ਦਰਬਾਰ। ਫਿਰ ਕੀ ਰਖੀਏ ਪਰਮਾਤਮਾ ਦੇ ਅੱਗੋਂ? ਕਿ ਦਰਬਾਰ ਦੀ ਝਲਕ ਪੈ ਜਾਏ, ਪਰਮਾਤਮਾ ਦੀ ਝਲਕ ਪੈ ਜਾਏ, ਪਰਮਾਤਮਾ ਨਾਲ ਹੀ ਸੰਬੰਧ ਜੁੜੇ, ਦਾਤੇ ਨਾਲ ਹੀ ਸੰਬੰਧ ਜੁੜੇ। ਫਿਰ ਕੀ ਰਖੀਏ ਉਸ ਦੇ ਅੱਗੋਂ? ਕਾਮਨਾ ਨਾ ਰਖੀਏ ਤਾਂ ਫਿਰ ਕੀ ਰਖੀਏ? ਮੈਂ ਫਿਰ ਅਰਜ਼ ਕਰਾਂ, 99% ਲੋਕ ਤੇ ਆਪਣੀ ਕਾਮਨਾ ਰੱਖਦੇ ਨੇ ਰੋਜ਼ ਅਰਦਾਸ ਦੇ ਰਾਹੀਂ, ਖੁਦ ਅਰਦਾਸ ਕਰਕੇ ਜਾਂ ਅਰਦਾਸ ਕਰਾ ਕੇ। ਕਦੀ ਕਦਾਈ ਕੋਈ ਵਿਚਾਰਾ ਐਸਾ ਹੁੰਦਾ, ਕਈ ਦਫਾ ਗ੍ਰੰਥੀ ਸਿੰਘ ਅਰਦਾਸ ਭੁੱਲ ਜਾਂਦਾ, ਕਿਸੇ ਕਾਰਨ ਕਰਕੇ ਭੁੱਲ ਗਿਆ ਹੋਵੇ ਨਾਮ। ਮੈਂ ਤੇ ਦੇਖਿਆ ਲੋਕੀ ਦੁਆਲੇ ਪੈ ਜਾਂਦੇ, ਸਾਡਾ ਨਾਮ ਭੁੱਲ ਗਏ। ਮੁੱਦਤਾਂ ਹੋ ਗਈਆਂ ਨੇ ਪੜ੍ਹਦਿਆਂ, ਘਟ ਘਟ ਕੇ ਅੰਤਰ ਕੀ ਜਾਨਤ, ਭਲੇ ਬੁਰੇ ਕੀ ਪੀਰ ਪਛਾਨਤ। ਭਰੋਸਾ ਅਜੇ ਵੀ ਕੋਈ ਨਹੀਂ ਆਇਆ, ਯਕੀਨ ਅਜੇ ਵੀ ਨਹੀਂ ਬੱਝਿਆ। ਪਰ ਉਹਨਾਂ ਦੀ ਵੀ ਆਪਣੀ ਮਜਬੂਰੀ, ਕਿਉਂਕਿ ਕਾਮਨਾ ਦਾ ਸੰਬੰਧ ਹੈ ਗੁਰੂ ਨਾਲ, ਹੋਰ ਤੇ ਕੁਝ ਗੱਲ ਨਹੀਂ। ਆਖੈ ਮੰਗੈ ਦੇ ਦੇ, ਦਾਤ ਕਰੇ ਦਾਤਾਰ, ਫੇਰ ਕੇ ਅੱਗੇ ਰਖੀਏ ਜਿਤ ਦਿਸੇ ਦਰਬਾਰ। ਫਿਰ ਕੀ ਰਖੀਏ ਪਰਮਾਤਮਾ ਦੇ ਅੱਗੋਂ? ਉਸ ਦੀ ਝਲਕ ਮਿਲੇ, ਦਾਤਾ ਪ੍ਰਾਪਤ ਹੋਵੇ। ਤੇ ਮੂੰਹ ਨਾਲ ਫਿਰ ਕੀ ਬੋਲੀਏ? ਜੇ ਮੰਗੀਏ ਨਾ, ਹੁਣ ਮੂੰਹ ਨਾਲ ਤੇ ਇਹ ਕਹਿੰਦੇ, ਦੇ ਦੇ, ਇਹ ਦੇ, ਇਹ ਦੇ, ਇਹ ਦੇ, ਕਿ ਚਲੋ ਇਹ ਨਾ ਆਖੀਏ ਤੇ ਹੋਰ ਕੀ ਬੋਲੀਏ? ਮੋਹ ਕੇ ਬੋਲਣ ਬੋਲੀਏ, ਫਿਰ ਹੋਰ ਕੀ ਬੋਲੀਏ? ਕਿਉਂਕਿ ਮੰਗ ਦਾ ਹੀ ਸੰਬੰਧ ਹੈ, ਅਸੀਂ ਜਦ ਵੀ ਜਾਂਦੇ ਹਾਂ, ਇਹ ਦੇ, ਇਹ ਦੇ, ਇਹ ਦੇ, ਇਹ ਸੰਬੰਧ ਹੈ, ਇਹ ਬੋਲਦੇ ਹਾਂ। ਤਾਂ ਫਿਰ ਕੀ ਬੋਲੀਏ? ਚਲੋ ਇਹ ਨਾ ਬੋਲੀਏ, ਇਹ ਦੇ, ਇਹ ਦੇ, ਇਹ ਦੇ, ਚਲੋ ਇਹ ਨਹੀਂ ਬੋਲਦੇ ਤਾਂ ਹੋਰ ਕੀ ਬੋਲੀਏ? ਮੋਹ ਕੇ ਬੋਲਣ ਬੋਲੀਏ, ਜਿਤ ਸੁਣ ਧਰੇ ਪਿਆਰ। ਜਿਹਨੂੰ ਸੁਣ ਕੇ ਉਹ ਪਿਆਰ ਪਾਵੇ, ਜਿਸ ਨੂੰ ਸੁਣ ਕੇ ਉਸ ਨਾਲ ਰਿਸ਼ਤਾ ਜੁੜ ਜਾਏ, ਔਰ ਜਿਸ ਨੂੰ ਵਾਕਈ ਉਹ ਸੁਣਦਾ ਹੈ ਔਰ ਸੰਬੰਧ ਜੋੜ ਦਿੰਦਾ ਹੈ, ਤਾਂ ਫਿਰ ਕੀ ਹੈ? ਤਾਂ ਅਗਲੀ ਪੰਕਤੀ ਸਤਿਗੁਰੂ ਖੋਲ੍ਹਦੇ ਨੇ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਅੱਠ ਪਹਿਰ ਨੇ ਨਾ ਦਿਨ ਰਾਤ ਦੇ, ਇੱਕ ਪਹਿਰ ਤੂੰ ਪ੍ਰਭੂ ਦੇ ਕਦਮਾਂ 'ਚ ਅਰਪਣ ਕਰ ਦੇ, ਇਹ ਤੇਰਾ ਨਹੀਂ ਹੈ, ਪਰਮਾਤਮਾ ਦਾ ਹੈ। ਸੱਤ ਪਹਿਰ ਤੂੰ ਜੋ ਕੁਝ ਕਰਨਾ ਹੈ, ਧਨ ਕਮਾ, ਪਰਿਵਾਰ ਨਾਲ ਸੰਬੰਧ ਜੋੜ, ਸੰਸਾਰ ਨਾਲ ਸੰਬੰਧ ਜੋੜ, ਧਨ ਸੰਪਦਾ ਨਾਲ ਸੰਬੰਧ ਜੋੜ, ਖਾ ਲੈ, ਪੀ ਲੈ, ਇਸ਼ਨਾਨ ਕਰ, ਸੌਂ, ਆਰਾਮ ਕਰ, ਕੁਛ ਵੀ ਕਰ, ਇੱਕ ਪਹਿਰ ਅੰਮ੍ਰਿਤ ਵੇਲਾ ਇਹ ਅਰਪਣ ਕਰ ਦੇ। ਕਿ ਜੇ ਇਹ ਅਰਪਣ ਨਹੀਂ ਕੀਤਾ, ਇਹ ਵੀ ਤੂੰ ਆਪਣੇ ਕੰਮ ਵਿੱਚ ਵਰਤ ਲਿਆ ਹੈ, ਤਾਂ ਫਿਰ ਇੰਜ ਸਮਝ ਲਓ ਅਮਾਨਤ ਦੇ ਵਿੱਚ ਤੂੰ ਖਿਆਨਤ ਕੀਤੀ ਹੈ। ਇਹ ਵੀ ਮੈਂ ਅਰਜ਼ ਕਰ ਦਿਆਂ, ਖਿਆਨਤ।
ਉਸ ਸਮੇਂ 'ਚ ਵੀ ਤੂੰ ਧਨ ਕਮਾਇਆ, ਉਸ ਸਮੇਂ ਦੇ ਵਿੱਚ ਵੀ ਤੂੰ ਸੁੱਤਾ ਰਿਹਾ, ਉਸ ਸਮੇਂ ਦੇ ਵਿੱਚ ਵੀ ਤੂੰ ਸੰਸਾਰ ਨਾਲ ਜੁੜਿਆ ਰਿਹਾ। ਨਹੀਂ, ਉਹ ਸਮਾਂ ਅਰਪਣ ਕਰ ਦੇ ਗੁਰੂ ਨੂੰ। ਔਰ ਉਸ ਵਕਤ ਜੋ ਪ੍ਰਮਾਤਮਾ ਦੀਆਂ ਵਡਿਆਈਆਂ ਨੇ, ਉਹਨੂੰ ਆਪਣੀ ਸੋਚ ਦੇ ਚ ਲਿਆ, ਆਪਣੇ ਚੇਤੇ ਦੇ ਚ ਲਿਆ। ਵਡਿਆਈ ਵਿਚਾਰ। ਇੱਕ ਮਿੰਟ ਮੈਂ ਇਸ ਦੇ ਤੇ ਲਵਾਂ। ਮਨੁੱਖ ਦੇ ਅੰਦਰ ਜਿਹੜਾ ਬਾਰ-ਬਾਰ ਵਿਚਾਰ ਚੱਲਦਾ ਹੈ, ਉਹੀ ਇੱਕ ਦਿਨ ਕਿਰਦਾਰ ਬਣ ਜਾਂਦਾ ਹੈ। ਬਗੌਰ ਮੁਤਾਲਾ ਕਰਨਾ। ਅਗਰ ਕੋਈ ਮਨੁੱਖ ਇੱਕ ਚੋਰੀ ਦਾ ਵਿਚਾਰ ਕਰ ਰਿਹਾ ਕਿ ਉਹ ਸੋਚੇ, ਚਲੋ ਵਿਚਾਰ ਹੀ ਕੀਤੀ ਹੈ, ਮੈਂ ਕੋਈ ਚੋਰੀ ਥੋੜ੍ਹੀ ਕੀਤੀ, ਇੱਕ ਉਦਾਹਰਣ ਮੈਂ ਦੇ ਰਿਹਾ, ਪਰ ਇਹ ਵਿਚਾਰ ਬਾਰ-ਬਾਰ ਚੱਲਦਾ ਰਹੇ, ਚੱਲਦਾ ਰਹੇ, ਚੱਲਦਾ ਰਹੇ, ਇੱਕ ਦਿਨ ਚੋਰੀ ਕਰ ਬੈਠੇਗਾ। ਉਹ ਵਿਚਾਰ ਨੇ ਕਰਾ ਦੇਣੀ। ਉਹ ਵਿਚਾਰ ਇਤਨਾ ਮਜ਼ਬੂਤ ਹੋ ਜਾਏਗਾ, ਉਸ ਦੇ ਕੋਲੋਂ ਕਰਾ ਲਏਗਾ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਅੱਠ ਪਹਿਰਾਂ ਦੇ ਚੋਂ ਉਹ ਇੱਕ ਪਹਿਰ ਅੰਮ੍ਰਿਤ ਵੇਲਾ, ਉਹ ਤੂੰ ਗੁਰੂ ਨੂੰ ਅਰਪਣ ਕਰ, ਉਹ ਤੇਰਾ ਨਹੀਂ ਹੈ। ਔਰ ਇਸ ਵਿਸ਼ੇ ਦੇ ਉੱਤੇ, ਅੰਮ੍ਰਿਤ ਵੇਲੇ ਦੀ ਮਹਾਨਤਾ ਦੇ ਉੱਤੇ ਭਾਈ ਨੰਦ ਲਾਲ ਨੇ ਬੜੇ ਗੀਤ ਗਾਏ ਨੇ। ਭਾਈ ਗੁਰਦਾਸ ਜੀ ਤੇ ਕਮਾਲ ਕਰਦੇ ਨੇ। ਉਹ ਤੇ ਕਹਿੰਦੇ ਨੇ, ਮੈਂ ਆਪਣੇ ਸਰੀਰ ਨੂੰ ਜਲਾ ਕੇ ਖਾਕ ਬਣਾ ਕੇ ਉਸ ਦੇ ਕਦਮਾਂ ਤੋਂ ਨਿਛਾਵਰ ਕਰਾਂ, ਜੋ ਅੰਮ੍ਰਿਤ ਵੇਲੇ ਉੱਠਦਾ ਹੈ ਤੇ ਗੁਰੂ ਦੀ ਭਗਤੀ ਕਰਦਾ ਹੈ, ਪ੍ਰਮਾਤਮਾ ਦਾ ਨਾਮ ਜਪਦਾ ਹੈ, ਮੈਂ ਉਹਦੇ ਰਸਤੇ 'ਚ ਵਿਛਾ ਦਿਆਂ। ਈਰਾਨੀ ਸੂਫੀ ਸੰਤ ਸ਼ੇਖ ਸਾਦੀ ਕਹਿੰਦਾ, "دعا کن به شب چون گدایان سوز، اگر می‌کنی بادشاهی به روز۔" ਇਹ ਫਕੀਰ ਕਹਿੰਦਾ ਹੈ, ਜੇ ਤੂੰ ਦਿਨ ਦੇ ਸਮੇਂ ਬਾਦਸ਼ਾਹਾਂ ਦੀ ਤਰ੍ਹਾਂ ਜੀਵਣਾ ਚਾਹੁੰਦਾ ਹੈ, ਤਾਂ ਰਾਤ ਦੇ ਚੌਥੇ ਪਹਿਰ ਖੁਦਾ ਦੇ ਅੱਗੋਂ ਮੰਗਤਾ ਬਣ ਜਾ, ਭਿਖਾਰੀ ਬਣ ਜਾ। ਤਾਂ ਹੀ ਤਵਾਜ਼ਨ ਪੂਰਾ ਹੋਵੇਗਾ, ਤਾਂ ਹੀ ਸੰਤੁਲਨ ਕਾਇਮ ਹੋਵੇਗਾ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਚਲੋ ਇਹ ਨਾ ਕਰੀਏ, ਐਸਾ ਨਾ ਹੋ ਸਕੇ, ਅੰਮ੍ਰਿਤ ਵੇਲਾ ਭੇਟ ਨਾ ਕਰ ਸਕੀਏ, ਤੇ ਉਸ ਵੱਡੇ ਦੀਆਂ ਵਡਿਆਈਆਂ ਦੀ ਵਿਚਾਰ ਵੀ ਨਾ ਕਰ ਸਕੀਏ, ਕਿਉਂਕਿ ਜਿਹੜੀ ਵਿਚਾਰ ਕਰੀਏ, ਇਹੀ ਵਿਚਾਰ ਅਗਾਂਹ ਚੱਲ ਕੇ ਪਿਆਰ ਬਣ ਜਾਂਦੀ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਉਹੀ ਜੀਵਨ ਦਾ ਆਧਾਰ ਬਣ ਜਾਂਦੀ ਹੈ, ਉਹੀ ਕਿਰਦਾਰ ਦੇ ਵਿੱਚ ਪ੍ਰਗਟ ਹੋਣ ਲੱਗ ਪੈਂਦਾ ਹੈ, ਕ੍ਰਿਤ ਦੇ ਵਿੱਚ ਪ੍ਰਗਟ ਹੋਣ ਲੱਗ ਪੈਂਦਾ ਹੈ। ਤਾਂ ਪਰਮਾਤਮਾ ਦੇ ਵਡਿਆਈਆਂ ਦੀ ਕੋਈ ਵਿਚਾਰ ਵੀ ਨਹੀਂ, ਇਸ ਵਾਸਤੇ ਵਡਿਆਈਆਂ ਨਾਲ ਕੋਈ ਪਿਆਰ ਵੀ ਨਹੀਂ ਪੈਦਾ ਹੋਇਆ, ਉਸ ਦੀ ਮਹਿਮਾ ਨਾਲ ਕੋਈ ਪਿਆਰ ਵੀ ਨਹੀਂ ਪੈਦਾ ਹੋਇਆ, ਕਿਉਂਕਿ ਵਿਚਾਰ ਕੋਈ ਨਹੀਂ। ਤੇ ਅੰਮ੍ਰਿਤ ਵੇਲਾ ਵੀ ਨਹੀਂ, ਲੇਕਿਨ ਇਹ ਚੱਲਦਾ ਪਿਆ ਕਿ ਆਖੇ ਮੰਗੇ ਦੇਹ ਦੇਹ। ਤੋ ਮਹਾਰਾਜ ਕਹਿੰਦੇ ਨੇ, ਇਸ ਤਰ੍ਹਾਂ ਦੇ ਕਰਮਾਂ ਨਾਲ, ਜਿਨ੍ਹਾਂ ਨਾਲ ਕਾਮਨਾ ਜੁੜੀ ਹੋਈ ਹੈ, ਕਰਮੀ ਆਵੇ ਕਪੜਾ ਹੈ, ਫਿਰ ਜਨਮ ਹੋਵੇਗਾ, ਸਰੀਰ ਫਿਰ ਮਿਲੇਗਾ, ਫਿਰ ਜਨਮ ਹੋਵੇਗਾ। ਕਿਉਂ?
ਕਾਮਨਾ ਜੋ ਕੀਤੀ ਹੈ, ਕਾਮਨਾ ਕਰਕੇ ਜੋ ਕਰਮ ਕੀਤਾ ਹੈ, ਤੂੰ ਹੁਣ ਇੱਕ ਬੀਜ ਬੋਇਆ ਹੈ, ਫਲ ਤੱਕ ਪਹੁੰਚਣ ਵਾਸਤੇ ਤੇ ਭਵਿੱਖ ਚਾਹੀਦਾ ਨਾ, ਕੁਝ ਤੇ ਸਮਾਂ ਚਾਹੀਦਾ। ਤੇ ਕਾਮਨਾ ਰੋਜ਼-ਰੋਜ਼ ਚੱਲਦੀ ਰਹੇ ਤੇ ਕਾਮਨਾ ਅਧੀਨ ਮਨੁੱਖ ਕਰਮ ਰੋਜ਼ ਕਰਦਾ ਰਹੇ, ਤਾਂ ਕਾਮਨਾ ਭਵਿੱਖ ਦੇ ਵਿੱਚ ਪੂਰੀ ਹੋਵੇਗੀ, ਹੁਣੇ ਨਹੀਂ ਹੋਣ ਲੱਗੀ। ਇਹ ਮੈਂ ਅਰਜ਼ ਕਰ ਦਿਆਂ, ਮੈਂ ਬੀਜ ਹੁਣ ਬੋਇਆ, ਮੈਂ ਬੂਟਾ ਹੁਣ ਅੰਬ ਦਾ ਲਾਇਆ, ਚਲੋ ਮੈਂ ਸਵੇਰੇ ਲਾਇਆ ਤੇ ਹੁਣ ਸ਼ਾਮੀ ਆਖਾਂ ਮੈਨੂੰ ਅੰਬ ਚਾਹੀਦੇ ਨੇ, ਨਹੀਂ, ਸਾਲ, 2 ਸਾਲ, 4 ਸਾਲ ਉਡੀਕ ਤੇ ਕਰ। ਕੋਈ ਵੀ ਬੀਜ ਉਸੇ ਵਕਤ ਪ੍ਰਫੁੱਲਤ ਨਹੀਂ ਹੁੰਦਾ। ਹਫਤਾ, 2 ਹਫ਼ਤੇ, ਮਹੀਨਾ, 2 ਮਹੀਨੇ, ਸਾਲ, 2 ਸਾਲ, 10 ਸਾਲ ਉਡੀਕ ਕਰਨੀ ਪੈਂਦੀ ਹੈ। ਇਸ ਤਰ੍ਹਾਂ ਹੀ ਕਰਮ ਨੇ ਜੋ ਕਾਮਨਾ ਅਧੀਨ ਕੀਤੇ ਜਾਂਦੇ ਨੇ, ਤਾਂ ਫਿਰ ਭਵਿੱਖ ਵਿੱਚ, ਤਾਂ ਇਸ ਤਰ੍ਹਾਂ ਅਗਰ ਭਵਿੱਖ ਅਗਾਂਹ ਚੱਲਦਾ ਰਿਹਾ ਤਾਂ ਉਹ ਭਵਿੱਖ ਅਗਲਾ ਜਨਮ ਕਰਾ ਦਿੰਦਾ, ਕਿਉਂਕਿ ਇੱਕ ਦਿਨ ਮੌਤ ਆ ਜਾਂਦੀ ਹੈ ਤੇ ਭਵਿੱਖ ਤੇ ਮਨੁੱਖ ਦਾ ਬਣਿਆ, ਜੋ ਉਸਨੇ ਕਾਮਨਾਵਾਂ ਕੀਤੀਆਂ ਸਨ ਉਹ ਅੱਗੇ ਚਲੀਆਂ ਗਈਆਂ, 10 ਸਾਲ ਬਾਅਦ ਪੂਰੀਆਂ ਹੋਣੀਆਂ ਸਨ, ਜ਼ਿੰਦਗੀ ਰਹੀ ਨਹੀਂ। ਇਹ ਕਾਮਨਾਵਾਂ ਫਿਰ ਜਨਮ ਕਰਾਉਣਗੀਆਂ, ਫਿਰ ਕਪੜਾ ਮਿਲੇਗਾ, ਫਿਰ ਝੋਲੀ ਮਿਲੇਗੀ। ਤੇ ਕਰਮਾਂ ਦਾ ਫਲ ਕੌਣ ਭੋਗੇਗਾ? ਤਾਂ ਫਿਰ ਕਪੜਾ ਤੇ ਚਾਹੀਦਾ, ਜਿਸ ਝੋਲੀ ਤੇ ਚਾਹੀਦੀ ਜਿਸ ਦੇ ਚ ਪਾਣਾ ਹੈ। ਤੋ ਕਰਮੇ ਆਵੇ ਕਪੜਾ, ਉਹਨਾਂ ਕਰਮਾਂ ਕਰਕੇ ਸਰੀਰ ਦਾ ਚੋਲਾ ਫਿਰ ਮਿਲੇਗਾ, ਫਿਰ ਇਹ ਕਪੜਾ ਮਿਲੇਗਾ, ਇਹਨੂੰ ਫਿਰ ਆਣਾ ਪਏਗਾ। ਇਸ ਵਾਸਤੇ ਕਹਿੰਦੇ ਨੇ ਕਾਮਨਾ ਮਿਟ ਗਈ ਤਾਂ ਭਵਿੱਖ ਮਿਟ ਗਿਆ। ਤੇ ਕਾਮਨਾ ਆਖਿਰ ਕਿਸੇ ਫਲ ਦੀ ਇੱਛਾ ਨੂੰ ਰੱਖ ਕੇ ਕੀਤੀ ਜਾਂਦੀ ਹੈ ਤੇ ਫਲ ਭਵਿੱਖ ਦੇ ਚ ਹੈ। ਇਸ ਵਾਸਤੇ ਗੁਰਬਾਣੀ ਕਹਿੰਦੀ ਕਾਹੂ ਫਲ ਕੀ ਇੱਛਾ ਨਹੀਂ ਬਾਂਛੇ, ਛੱਡ ਤੂੰ ਫਲ ਨੂੰ ਹੀ ਛੱਡ, ਤਾਂ ਕਿ ਤੇਰੀ ਕਾਮਨਾ, ਤਾਂ ਕਿ ਤੇਰਾ ਧਿਆਨ ਭਵਿੱਖ ਵਿੱਚ ਨਾ ਜਾਏ, ਅੱਗੇ ਨਾ ਜਾਏ। ਇਹ ਤੇ ਬਾਰ-ਬਾਰ ਜਨਮ ਕਰਾ ਦੇਗੀ। ਕਾਮਨਾ ਦੇ ਵਿੱਚ ਚਲੋ ਇੱਕ ਬੱਚਾ ਜੀ ਰਿਹਾ ਹੈ, ਬਰਦਾਸ਼ਤ ਕੀਤਾ ਜਾ ਸਕਦਾ ਹੈ। ਚਲੋ ਇੱਕ ਜਵਾਨ ਵੀ ਜੀ ਰਿਹਾ ਹੈ, ਨਾਕਾਬਲੇ ਮੁਆਫ ਤੇ ਨਹੀਂ, ਲੇਕਿਨ ਫਿਰ ਵੀ ਨਜ਼ਰ ਅੰਦਾਜ਼ ਕੀਤਾ ਜਾ ਸਕਦਾ ਹੈ। ਔਰ ਇੱਕ ਬੁੱਢਾ ਵੀ ਸੰਸਾਰਿਕ ਕਾਮਨਾ ਦੇ ਜੀ ਰਿਹਾ ਹੈ, ਅਜੇ ਵੀ ਕਾਮਨਾ ਇਹ ਕਾਬਲੇ ਮਾਫ ਨਹੀਂ ਹੈ। ਇਹ ਤੇ ਫਿਟਕਾਰ ਪਾਣ ਜੋਗਾ ਹੋਇਆ। ਹੱਦ ਹੋ ਗਈ, ਇਤਨੀ ਜ਼ਿੰਦਗੀ ਤੂੰ ਕਾਮਨਾ ਚ ਬਤੀਤ ਕੀਤੀ, ਅਜੇ ਵੀ ਨਹੀਂ ਸਿੱਖਿਆ। ਔਰ ਕਾਮਨਾਵਾਂ ਦਾ ਬੋਝ ਵਧਾਈ ਜਾ ਰਿਹਾ, ਆਪਣਾ ਜਨਮ ਹੋਰ ਵਧਾਈ ਜਾ ਰਿਹਾ, ਹੋਰ ਜਨਮ ਹੋਵੇਗਾ, ਕਿਉਂਕਿ ਜਿਤਨੀਆਂ ਕਾਮਨਾਵਾਂ ਤੂੰ ਕਰ ਰਿਹਾ ਹੈ, ਇਹ ਸਾਰੀਆਂ ਪੂਰੀਆਂ ਹੋਣੇ, ਕਪੜਾ ਇਤਨਾ ਵੱਡਾ ਨਹੀਂ ਹੈ, ਇਹ ਕਪੜਾ ਇਤਨਾ ਲੰਬਾ ਨਹੀਂ ਹੈ, 70 ਸਾਲ ਰਹੇਗਾ, 80 ਸਾਲ ਰਹੇਗਾ, ਔਰ ਕਿੰਨਾ ਕੁ ਰਹੇਗਾ। ਤੇ ਜਿਤਨੀਆਂ ਤੇਰੀਆਂ ਕਾਮਨਾਵਾਂ ਨੇ ਉਸ ਵਾਸਤੇ ਕਪੜਾ ਬਹੁਤ ਵੱਡਾ ਚਾਹੀਦਾ, ਬਹੁਤ ਵੱਡਾ ਚਾਹੀਦਾ।
ਤੇ ਕਾਮਨਾ ਹਮੇਸ਼ਾ ਅੱਗੇ ਭਵਿਸ਼ ਦੇ ਚਲੀ ਜਾਂਦੀ ਹੈ। ਕਾਮਨਾ ਦੀ ਸਮਾਪਤੀ, ਭਵਿਸ਼ ਦੀ ਸਮਾਪਤੀ, ਭਵਿਸ਼ ਦੀ ਸਮਾਪਤੀ, ਜਨਮ ਮਰਨ ਦੀ ਸਮਾਪਤੀ। ਇਹ ਵੀ ਮੈਂ ਅਰਜ਼ ਕਰਦੇ ਹਾਂ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਕਰਮੀ ਆਵੇ ਕਪੜਾ। ਕਾਮਨਾ ਕਰਕੇ ਜੇ ਤੂੰ ਕਰਮ ਕਰੇਗਾ ਔਰ ਕਰਦਾ ਹੀ ਰਹੇਗਾ, ਫਿਰ ਕਪੜਾ ਮਿਲੇਗਾ, ਫਿਰ ਚੋਲਾ ਮਿਲੇਗਾ, ਫਿਰ ਜਨਮ ਹੋਵੇਗਾ। ਨਦਰੀ ਮੋਖ ਦੁਆਰ। ਪਰ ਮੁਕਤੀ ਤੇ ਉਸ ਦੀ ਬਖਸ਼ਿਸ਼ ਨਾਲ। ਤੇ ਉਸ ਦੀ ਬਖਸ਼ਿਸ਼ ਕਿਸ ਤੇ ਆਉਂਦੀ ਹੈ? ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਉਸ ਤੇ ਆਉਂਦੀ ਹੈ। ਉਹ ਬਖਸ਼ਿਸ਼ ਦਾ ਪਾਤਰ ਬਣ ਜਾਂਦਾ ਹੈ, ਮੁਕਤੀ ਹੋ ਜਾਂਦੀ ਹੈ, ਉਹ ਤੇ ਲੀਨ ਹੋ ਜਾਂਦਾ ਹੈ। ਇਸ ਤਰ੍ਹਾਂ ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀ। ਉਹ ਤੇ ਸੰਪੂਰਨ ਹੋ ਗਿਆ, ਮੁਕੰਮਲ ਹੋ ਗਿਆ, ਉਹਦੀ ਯਾਤਰਾ ਸੰਪੂਰਨ ਹੋ ਗਈ, ਉਹ ਤੇ ਪਰਮਾਤਮਾ ਹੋ ਗਿਆ। ਜਿਸ ਨੂੰ ਮੋਖ ਦੁਆਰ ਦੀ ਪ੍ਰਾਪਤੀ ਹੋ ਜਾਏ ਤਾਂ ਉਸ ਦੀ ਦ੍ਰਿਸ਼ਟੀ ਕੀ ਬਣ ਜਾਂਦੀ ਹੈ? ਕਿਉਂਕਿ ਮਰ ਕੇ ਮੁਕਤੀ ਨਹੀਂ ਹੁੰਦੀ, ਗੁਰਬਾਣੀ ਮਰ ਕੇ ਮੁਕਤੀ ਨਹੀਂ ਮੰਨਦੀ। ਜੋ ਜੀਵਨ ਮੁਕਤ ਨਹੀਂ ਹੋਇਆ, ਮਰ ਕੇ ਕਤਈ ਮੁਕਤ ਨਹੀਂ ਹੋਵੇਗਾ। ਜਿਹੜੀ ਚੀਜ਼ ਜੀਵਦਿਆਂ ਜੀ ਨਹੀਂ ਲੱਭੀ, ਮਰ ਕੇ ਕਿਸ ਤਰ੍ਹਾਂ ਲੱਭੇਗੀ? ਇਹ ਵੀ ਮੈਂ ਅਰਜ਼ ਕਰ ਦਿਆਂ, ਜੋ ਜੀਵਦਿਆਂ ਜੀ ਮਿਲ ਗਿਆ, ਸਮਝ ਲਓ ਬਸ ਉਹੀ ਹੈ, ਉਹੀ ਅਗਾਂਹ ਚਲੇਗਾ। ਤੇ ਜੋ ਜੀਵਦਿਆਂ ਜੀ ਨਹੀਂ ਮਿਲਿਆ ਤੇ ਮਰ ਕੇ ਕੀ ਖਾਕ ਮਿਲੇਗਾ? ਜੀਵਦਿਆਂ ਜੀ ਮੁਕਤੀ ਨਹੀਂ ਮਿਲੀ, ਜੀਵਦਿਆਂ ਜੀ ਪ੍ਰਮਾਤਮਾ ਦੀ ਝਲਕ ਨਹੀਂ ਆਈ, ਤਾਂ ਮਰ ਕੇ ਕੀ ਖਾਕ ਆਏਗੀ? ਉਹ ਕੋਈ ਕਾਮਨਾਵਾਂ ਹੋਣਗੀਆਂ ਜੋ ਭਵਿਸ਼ ਦੇ ਚ ਲੈ ਗਈਆਂ ਨੇ। ਕਾਮਨਾਵਾਂ ਤੋਂ ਰਹਿਤ ਹੋ ਜਾਣਾ, ਭਵਿਸ਼ ਤੋਂ ਰਹਿਤ ਹੋ ਜਾਂਦਾ ਹੈ। ਔਰ ਜੈਸੇ ਭਵਿਸ਼ ਮਿਟਿਆ, ਮਨੁੱਖ ਜੁੜ ਜਾਂਦਾ ਹੈ। ਨਦਰੀ ਮੋਖ ਦੁਆਰ, ਇਹਨੂੰ ਮੋਖ ਦੁਆਰ ਦੀ ਪ੍ਰਾਪਤੀ ਹੋ ਗਈ ਹੈ, ਪਹਿਚਾਣ। ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ। ਉਹ ਤੇ ਇੰਜ ਜਾਣਦਾ ਸਭ ਕੁਝ ਸੱਚ ਹੀ ਸੱਚ ਹੈ, ਪਰਮਾਤਮਾ ਹੀ ਪਰਮਾਤਮਾ, ਹੋਰ ਕੁਝ ਵੀ ਨਹੀਂ। ਇਹ ਤਨ ਵੀ ਉਹੀ, ਇਹ ਮਨ ਵੀ ਉਹੀ, ਇਹ ਧਨ ਵੀ ਉਹੀ, ਇਹ ਜਗਤ ਵੀ ਉਹੀ। ਹੁਣ ਐਸਾ ਕੁਝ ਵੀ ਨਹੀਂ ਜੋ ਉਸ ਤੋਂ ਬਿਨਾ ਹੋਵੇ। ਇਹ ਉਸ ਦੀ ਦ੍ਰਿਸ਼ਟੀ ਬਣ ਜਾਂਦੀ। ਅਗਰ ਉਹ ਜੀਵਦਿਆਂ ਜੀ ਇਸ ਤਰ੍ਹਾਂ ਹੋ ਗਿਆ, ਤਾਂ ਸਰੀਰ ਦੇ ਤਿਆਗ ਤੋਂ ਬਾਅਦ ਉਸੇ ਮੂਲ ਸਤਾ ਦੇ ਚ ਲੀਨ ਹੋ ਜਾਏਗਾ। ਆਵਣੇ ਜਾਵਣੇ ਇਸ ਦੇ ਮਿਟ ਜਾਣਗੇ। ਇਹ ਚੌਥੀ ਪੌੜੀ ਦੀ ਤੁੱਛ ਬੁੱਧੀ ਅਨੁਸਾਰ, ਕਿਉਂਕਿ ਸਮੇਂ ਦੀ ਗਤੀ ਨੂੰ ਮੈਂ ਸਾਹਮਣੇ ਰੱਖਣਾ ਹੈ, ਇਹ ਪੌੜੀ ਪ੍ਰਕਰਨ ਤਿੰਨ ਚਾਰ ਰੱਖਦੀ ਸੀ। ਪ੍ਰਥਮ ਈਸ਼ਵਰ ਦੀ ਭਾਸ਼ਾ, ਦੂਸਰਾ ਕਾਮਨਾ ਅਧੀਨ ਕਰਮ, ਤੀਸਰਾ ਭਾਵਨਾ ਤੇ ਵਿਚਾਰ। ਇਹ ਤਿੰਨ ਪਹਿਲੂ ਐਸੇ ਨੇ ਜੋ ਸਮਝਣ ਸਮਝਾਣ ਵਾਲੇ ਨੇ। ਚਲੋ, ਇਤਨਾ ਹੀ ਸਮਾਂ ਸੀ ਔਰ ਇਤਨੀ ਸਮਰੱਥਾ ਸੀ, ਤੁਹਾਡੇ ਸਾਹਮਣੇ ਜੋ ਹੈ ਵਿਚਾਰ ਰੱਖੀ ਹੈ।